ਮੈਂ ਆਖਿਆ ਆਹ ਬਰਸਨ ਵਾਲੀ ਪੈਲੀ 'ਚ ਖਲੋਤੇ ਆ ਤੇ ਇਹਨਾਂ ਨੂੰ ਦੱਸਦੀ ਆ ਵੀ ਮੁੰਡਾ ਪਤਾ ਨਹੀਂ ਕਿੱਦਾਂ ਦੀਆਂ ਗੱਲਾਂ ਡਿਆ ਵਾ ਲੰਮੇ ਪਿਆ ਹੀ ਕਰੀ ਜਾਣ। ਤੁਸੀਂ ਇੱਥੇ ਖਲੋਤੇ ਕੀ ਕਰਨ ਡਏ ਜੀ?
ਉਹ ਮੈਂ ਆਹ ਸਬਜ਼ੀ ਵੇਖਣ ਆਇਆ। ਆਹ ਵੇ ਕਿੱਡੀਆਂ ਵਧੀਆ ਮੂਲੀਆਂ ਉੱਗੀਆਂ ਈ ਓ, ਧਨੀਆ, ਉਹ ਦੂਜਾ ਧਨੀਆ ਪਾਲਕ, ਫਿਰ ਆ ਦੂਜਾ ਲਸਣ ਵੀ ਕਿੱਡਾ ਵਧੀਆ ਉੱਗਾ ਈ। ਆ ਮੇਥੀ, ਆ ਬਰਸਨ ਵੀ ਬੜਾ ਵਧੀਆ ਹੋ ਗਿਆ ਆਪਣਾ।
ਮੈਂ ਕਿਹਾ ਕਿਤੇ ਘਰ ਵੀ ਬਹਿ ਜਿਆ ਕਰੋ।
ਉਹ ਯਾਰ ਮੈਂ ਘਰ ਹੀ ਆ, ਦੱਸ ਆਹ ਤੇ ਘਰ ਵਾ, ਮੈਂ ਕਿਤੇ ਕਲਕੱਤੇ ਚੱਲ ਗਿਆ ਵਾਂ?
ਮੈਂ ਘਰ ਵਾਜਾਂ ਮਾਰਨ ਡਈ ਤੇ ਹਾਰ ਕੇ ਮੈਂ ਬਾਹਰ ਝਾਤੀ ਮਾਰੀ ਤੇ ਤੁਸੀਂ ਇੱਥੇ ਖਲੋਤੇ।
ਤੇ ਫਸਲ ਬੀਜੀ ਆ ਤੇ ਵੇਖਣ ਬਾਹਰ ਆਉਣਾ ਹੀ ਹੁੰਦਾ, ਦੱਸ।
ਮੈਂ ਕਿਹਾ ਅੱਗੋਂ ਪੈ ਜਾਂਦੇ ਜੇ ਭੱਜ ਕੇ। ਅੰਦਰ ਗਈ ਤੇ ਜਾਂਦਿਆਂ ਨੂੰ ਮੁੰਡਾ ਸੁੱਤਾ ਤੇ ਨਵਦੀਪ ਦਾ ਫੇਰ ਨਾਂ ਲੈਣ ਡਿਆ। ਕੀ ਪਤਾ ਮੈਨੂੰ ਹੁਣ ਇੰਨਾ ਫਿਕਰ ਲੱਗਾ।
ਪਿੰਦਰ?
ਆਹੋ, ਮੈਂ ਆਨੀ ਆ ਇਹਦੀ ਮਾਂ ਜਾਦੂਗਰਨੀ ਜੀ ਹੈਗੀ ਆ, ਕਿਤੇ ਇਹ ਨਾ ਮੇਰੇ ਪੁੱਤ ਨੂੰ ਕੁਛ ਕਰਾ ਹੀ ਦਿੱਤਾ ਹੋਏ, ਕਿਤੇ ਦਿਮਾਗ ਹੀ ਨਾ ਖਰਾਬ ਹੋ ਜਾਏਗਾ ਸੋਚ ਸੋਚ।
ਉਹ ਮੇਰੀ ਗੱਲ ਸੁਣ, ਐਵੇਂ ਵਹਿਮ ਨਾ ਕਰਿਆ ਕਰ, ਠੀਕ ਹੈ ਕਿ ਨਹੀਂ? ਕੋਈ ਜਾਦੂ ਟੂਣਾ ਨਹੀਂ ਹੁੰਦਾ, ਇਹ ਐਵੇਂ ਭਰਮ ਭੁਲੇਖੇ ਬਣਾਏ ਆ, ਪੈਸੇ ਖਾਣ ਦਾ ਸਬਿਆਨਾ ਬਣਾਇਆ ਲੋਕਾਂ ਨੇ। ਹਾਂ, ਇਹ ਗੱਲ ਮੈਂ ਮੰਨਦਾ ਵਾਂ, ਜੇ ਉਹ ਅਜੇ ਵੀ ਉਹਦਾ ਨਾਂ ਲੈਂਦਾ ਨਾ, ਇਹਦਾ ਮਤਲਬ ਵੀ ਜਿਹੜੀ ਉਹ ਕੁੜੀ ਸੀ ਨਾ ਨਵ, ਸਾਡੇ ਮੁੰਡੇ ਦੇ ਦਿਮਾਗ 'ਚੋਂ ਅਜੇ ਨਿਕਲੀ ਨਹੀਂ।
ਜੇ ਨਿਕਲੇਗੀ ਨਾ ਤੇ ਗਾਂਹ ਦੱਸ ਅਸੀਂ ਕੀ ਕਰਾਂਗੇ? ਹੁਣ ਉਹਨੂੰ ਹੀ ਲੈ ਕੇ ਬੈਠੇ ਰਹਿਣਾ ਵਾ।
ਪਰ ਹੁਣ ਇਹ ਤਾਂ ਉਹਨੂੰ ਸੋਚਣਾ ਚਾਹੀਦਾ ਨਾ ਵੀ ਜਿਹੜੀ ਛੱਡ ਕੇ ਚੱਲ ਗਈ ਆ ਤੇ ਉਹਨੂੰ ਆਪਣੇ ਦਿਮਾਗ 'ਚੋਂ ਕੱਢੇ ਤੇ ਨਵੇਂ ਸਿਰੋਂ ਆਪਣੀ ਜ਼ਿੰਦਗੀ ਸ਼ੁਰੂ ਕਰੇ।
ਆਖਣ ਡਿਆ ਸੀ ਮੈਨੂੰ ਨਾ ਮੰਮੀ ਚੰਗਾ ਚੰਗਾ। ਮੈਂ ਕਿਹਾ ਦੱਸ ਪੁੱਤ ਤੈਨੂੰ ਕੀ ਚੰਗਾ ਚੰਗਾ ਲੱਭਣ ਡਿਆ ਸੀ, ਅਗਲੀ ਨੇ ਤਾਂ ਸਾਡਾ ਕੁਛ ਸੋਚਿਆ ਨਹੀਂ।
ਮੈਨੂੰ ਨਹੀਂ ਪਤਾ ਵੀ ਹੁਣ ਕੀ ਹੈ ਤੇ ਕੀ ਨਹੀਂ, ਠੀਕ ਹੈ ਕਿ ਨਹੀਂ?
ਕਿਤੇ ਬਹਿ ਕੇ ਨਾ ਇਕੱਲੇ ਨੂੰ ਸਮਝਾਇਓ, ਤੁਸੀਂ ਪਿਓ ਜੇ, ਤੁਹਾਡੀ ਗੱਲ ਉਹਨੇ ਮੰਨ ਲੈਣੀ।
ਹੁਣ ਤਾਂ ਹੀ ਤੇ ਕਿਸੇ ਬੰਨੇ ਗਾਂਹ ਰਿਸ਼ਤੇ ਨੂੰ, ਕਿਤੇ ਵਿਆਹ ਸ਼ਾਦੀ ਨੂੰ ਹਾਂ ਨਹੀਂ ਕਰਦਾ। ਉਹਦੇ ਦਿਮਾਗ 'ਚ ਅਜੇ ਉਹੀ ਚੀਜ਼ ਚੱਲੀ ਜਾਣ ਡਈ ਆ, ਉਹ ਇਹੋ ਹੀ ਸੋਚੀ ਜਾਣ ਡਿਆ ਵੀ ਇਦਾਂ ਕਿਉਂ ਹੋਇਆ। ਉਹ ਚੰਗੀ ਲੱਗਦੀ ਉਹਨੂੰ ਅਜੇ ਵੀ, ਪਰ ਹੁਣ ਜਦੋਂ ਉਹਨਾਂ ਦਾ ਬੇੜਾ ਰੁੜ ਗਿਆ ਸਾਰੇ ਟੱਬਰ ਦਾ ਤਾਂ ਅਸੀਂ ਕਰੀਏ।
ਓਦਾਂ ਇਹ ਵੀ ਕਿਤੇ ਨਾ ਕਿਤੇ ਹੋ ਜਾਂਦਾ ਤੇ ਇਹ ਵੀ ਆਪਣੇ ਘਰ ਰੁੱਝ ਜਾਂਦਾ।
ਤਾਂ ਹੀ ਤੇ ਕਹਿੰਦੇ ਹਾਂ ਵੀ ਚੱਲ ਇਹਦਾ ਦਿਮਾਗ ਉਧਰੋਂ ਹਟ ਕੇ ਤੇ ਆਪਣੇ ਦੂਜੇ ਪਾਸੇ ਲੱਗ ਜਾਂਦਾ ਤੇ ਚੱਲ ਆਪਣਾ ਕਰੀ ਜਾਂਦਾ ਆਪਣਾ ਕੰਮਕਾਰ ਤੇ ਚੱਲ ਇਹਦੇ ਵੀ ਕਿਤੇ <clears throat> ਗਾਂਹ ਕਿਤੇ ਘਰ ਵਸ ਜਾਂਦਾ।
ਕੀ ਕਰਾਂਗੇ ਗਾਂਹ ਦਾ, ਕੀ ਸੋਚਣਾ? ਕੋਈ ਗਾਂਹ ਦਾ ਕੁਛ ਸੋਚਾਂਗੇ ਫੇਰ ਹੀ ਹੱਲ ਹੋਊਗਾ।
ਜਦੋਂ ਸਿਆਣਿਆਂ ਨੇ ਕਿਹਾ ਵਾ ਵੀ ਜਦੋਂ ਕੋਈ ਸੁੱਝੇ ਔੜੇ ਨਾ, ਜਦੋਂ ਸਮਝ 'ਚ ਨਾ ਗੱਲ ਆਵੇ, ਸਾਰਾ ਕੁਝ ਉਹ ਪਰਮਾਤਮਾ ਤੇ ਛੱਡ ਦੋ। ਤੂੰ ਆਪਣੇ ਕੋ ਦਿਮਾਗ ਤੇ ਭਾਰ ਪਾਈ ਜਾਨੀ ਆ।
ਕਿਤੇ ਮੇਰੇ ਥਾਂ ਤੇ ਤੁਸੀਂ ਹੋਵੋ ਤਾਂ ਤੁਹਾਨੂੰ ਪਤਾ ਲੱਗੇ।
ਜੇ ਤੂੰ ਮਾਂ ਵਾਂ ਤਾਂ ਮੈਂ ਪਿਓ ਵਾਂ, ਫਰਕ ਤੇ ਕੋਈ ਨਹੀਂਗਾ। ਉੱਪਰ ਵਾਲੇ ਤੇ ਛੱਡ ਦੇ ਸਾਰਾ ਕੁਝ, ਜੋ ਉਹ ਕਰੇਗਾ ਠੀਕ ਹੀ ਕਰੇਗਾ।
ਚਲੋ ਠੀਕ ਆ ਫਿਰ, ਮੈਂ ਹੋਰ ਕੀ ਕਹਿਣਾ।
ਅੱਗੇ ਇੰਨਾ ਕੁਝ ਹੋ ਗਿਆ ਵਾ ਮਾੜਾ ਤੇ ਅਸੀਂ ਡੱਕ ਲਿਆ ਵਾ।
ਚੰਗਾ ਬਾਬਾ, ਮੈਂ ਤੇ ਆਖਿਆ ਵੀ ਸਗੋਂ ਤੁਸੀਂ ਮੈਨੂੰ ਅੱਗੋਂ ਸਮਝਾਓਗੇ, ਕੋਈ ਮੁੰਡੇ ਨੂੰ ਸਮਝਾਇਓ ਬਹਿ ਕੇ, ਤੁਸੀਂ ਮੈਨੂੰ ਹੀ ਅੱਗੋਂ ਕਹੀ ਜਾਂਦੇ। ਅੱਗੇ ਹੁਣ ਆਪਣੀ ਮਰਜ਼ੀ ਕਰੋ, ਮੈਂ ਜਾਂਦੀ।
ਮੇਰੀ ਗੱਲ ਸੁਣ ਇੱਕ ਮਿੰਟ, ਉਹਨੂੰ ਕੁਝ ਨਹੀਂ ਹੋਇਆ, ਐਵੇਂ ਟੈਨਸ਼ਨ ਨਾ ਲੈ। ਹੁਣ ਵੇਖ ਲੈ ਵੀ ਉਹ ਵੱਡੇ ਦੀ ਸਾਰੀ ਕਣਕ ਬੀਜਣ ਵਾਲੀ ਆ ਤੇ ਇਹਨੇ ਸਾਰੇ ਆਪਣੇ ਕੰਮ ਨਿਬੇੜ ਲਏ ਆ। ਜੇ ਉਹਨੂੰ ਫਿਕਰ ਆ ਤਾਂ ਹੀ ਆ ਨਾ, ਕਣਕ ਵੀ ਟਾਈਮ ਨਾਲ ਬੀਜ ਲਿਆ ਵੇ, ਬਰਸਣ ਵੀ ਟਾਈਮ ਨਾਲ ਬੀਜ ਲਿਆ, ਸਬਜ਼ੀਆਂ ਉਹਨੇ ਲਾਈਆਂ ਵਾ, ਸਾਰੇ ਕੰਮ ਕਰਾਉਣ ਡਿਆ ਵਾ। ਇਹ ਥੋੜਾ ਵੀ ਉਹਨੂੰ ਫਿਕਰ ਨਹੀਂ ਕਿਸੇ ਗੱਲ ਦਾ, ਪਰ ਇਹ ਆ ਵੀ ਜਿਹੜੇ ਦਿਨ ਉਹਨੇ ਉਹਦੇ ਨਾਲ ਕੱਟੇ ਆ ਕੁੜੀ ਨਾਲ, ਉਹਦੇ ਦਿਮਾਗ 'ਚ ਤੇ ਹੈਗੇ ਆ ਨਾ, ਠੀਕ ਆ ਕਿ ਨਹੀਂ? ਹੌਲੀ ਹੌਲੀ ਕੋਈ ਚੀਜ਼ ਜਿਹੜੀ ਪਛਾਣ ਹੁੰਦੀ ਹੁੰਦੀ ਐ, ਏਡੀ ਛੇਤੀ ਨਹੀਂ ਹੁੰਦੀ ਹੁੰਦੀ। ਤੇ ਐਵੇਂ ਨਾ ਇੰਨਾ ਸੋਚਿਆ ਕਰ ਵੀ ਉਧਰੋਂ ਉਹ ਠੀਕ ਠਾਕ ਹੋ ਜੇ ਤੇ ਤੂੰ ਹੀ ਮੁੜ ਕੇ ਆਪਣਾ ਦਿਮਾਗ ਖਰਾਬ ਕਰਕੇ ਬਹਿ ਜੇ।
ਚੰਗਾ।
ਬਾਕੀ ਕੋਈ ਨਹੀਂ, ਮੈਂ ਉਹਦੇ ਨਾਲ ਕਰ ਲੂੰਗਾ ਆਪੇ ਗੱਲ, ਪਰ ਜਦੋਂ ਮਾਲਕ ਨੇ ਕੋਈ ਚੰਗਾ ਟਾਈਮ ਲਿਆਉਣਾ ਉਦੋਂ ਆਪੇ ਹੀ ਆਉਣਾ ਵਾ, ਸਾਡੇ ਕੀਤਿਆਂ ਕੱਖ ਨਹੀਂ ਗਾ ਹੋਣਾ।
ਚਲੋ ਠੀਕ ਆ।
ਸੋਚਿਆ ਸੋਚਣਾ ਹੋਵੇ ਜੇ ਸੋਚੀ ਲੱਖ ਵਾਰ। ਮਹਾਰਾਜ ਦੀ ਤੇ ਬਾਣੀ ਕਹਿਣ ਡਈ ਆ ਤੇ ਫਿਰ ਨਹੀਂ ਅਸੀਂ ਸਮਝਦੇ। ਜੋ ਉਹਦਾ ਹੁਕਮ ਆ ਉੱਪਰ ਵਾਲੇ ਦਾ, ਉਹ ਵਰਤਣ ਡਿਆ ਵਾ, ਉਹ ਵੱਡਾ ਵਾ, ਉਹਦੇ ਹੱਥ 'ਚ ਸਾਰਾ ਕੁਝ ਆ। ਅਸੀਂ ਤੇ ਕੀੜੇ ਮਕੌੜੇ ਆ, ਅਸੀਂ ਕੀ ਕਰ ਸਕਨੇ ਆ? ਜੋ ਕਰੇਗਾ ਠੀਕ ਹੀ ਕਰੇਗਾ, ਉਹਦੇ ਭਾਣੇ 'ਚ ਹੀ ਰਹਿਣਾ ਪੈਣਾ ਵਾ।
ਅਗਮ ਸੌਂ ਗਿਆ ਵਾ ਤੇ ਹੁਣ ਨਾ ਥੋੜਾ ਜਿਹਾ ਕੰਮ ਕਰ ਲੈਨੀ, ਚਾਦਰਾਂ ਚੂਦਰਾਂ ਝਾੜਨ ਵਾਲੀਆਂ ਸਾਰੀਆਂ। ਇਹਦੇ ਕੋਲ ਕੰਮ ਮੁੱਕਦਾ ਹੀ ਨਹੀਂ, ਸਾਰਾ ਦਿਨ ਪਤਾ ਨਹੀਂ ਕੀ ਕਰਦੀ ਰਹਿੰਦੀ, ਨਿੱਕੇ ਨਿੱਕੇ ਹੱਥ ਮਾਰਦੀ ਰਹਿੰਦੀ ਹੈ।
ਜੀਵਨ, ਕੀ ਕਰਨ ਡਈ ਆ?
ਆ ਜਾਓ, ਕਰਨਾ ਕੁਰਨਾ ਕੀ ਆ?
ਇੱਧਰ ਬੈਠ।
ਮੈਂ ਕਿਹਾ ਚੱਲ ਥੋੜਾ ਬਹੁਤਾ ਮੈਂ ਕੰਮ ਨਾਲ ਕਰਾ ਦੇਣੀ, ਨਿਆਣੇ ਦੇ ਨਾਲ ਤੁਹਾਨੂੰ ਪਤਾ ਕੰਮ ਹੀ ਵੱਧ ਜਾਂਦੇ ਕਿੰਨੇ ਹੀ।
ਇੱਕ ਤੇਰੇ ਨਾਲ ਗੱਲ ਕਰਨੀ ਸੀ। ਤੂੰ ਕਹਿੰਦੀ ਤੇ ਹੈਗੀ ਵੀ ਮੁੰਡਾ ਮੇਰੇ ਪੁੱਤ ਦਾ ਵਾ, ਉਹਨਾਂ ਨੂੰ ਬਹਾਲ ਕੇ ਨਾ ਤੇ ਉਹਨਾਂ ਦੀ ਝੋਲੀ ਪਾ, ਉਹਨਾਂ ਨੂੰ ਪਤਾ ਹੋਊਗਾ ਵੀ ਸਾਡਾ ਵਾ ਹੁਣ ਤੋਂ।
ਲੈ ਦੱਸ, ਮੈਂ ਅਮਨ ਨਾਲ ਸਾਰੀ ਗੱਲ ਕਰ ਲਈ ਆ। ਮੈਂ ਕਹਿ ਤਾ ਵਾ ਉਹਨੂੰ ਵੀ ਕੱਲ ਨੂੰ ਨਾ ਕੋਈ ਉਹੋ ਜਿਹਾ ਕੰਮ ਨਾ ਕਰੀਂ ਵੀ ਜੇ ਤੁਹਾਨੂੰ ਦੁੱਖ ਹੋਵੇ ਦੋਵਾਂ ਜੀਆਂ ਨੂੰ, ਵੀ ਜੇ ਇਹ ਬੱਚਾ ਲੈ ਲਿਆ ਵਾ ਤੇ ਬਸ ਲੈ ਲਿਆ ਵਾ, ਇਹ ਹੁਣ ਤੁਹਾਡਾ ਹੀ ਆ।
ਪਰ ਨਾ ਉਹਨਾਂ ਨਾਲ ਗੱਲ ਪੱਕੀ ਕਰ ਲਾ, ਉਹ ਨਾ ਕੱਲ ਨੂੰ ਫੇਰ ਕਹਿਣ ਵੀ ਇਸ ਤਰ੍ਹਾਂ ਵਾ ਤੇ ਉਹ ਵਾ ਜੇ ਆ।
ਮੈਂ ਗੱਲ ਪੱਕੀ ਕਰ ਲਈ ਆ ਅਮਨ ਦੇ ਨਾਲ, ਤੇ ਜੇ ਤੁਸੀਂ ਕਹਿੰਦੇ ਜੇ ਨਾ, ਫਿਰ ਦੋਵਾਂ ਜੀਆਂ ਨੂੰ ਬਿਠਾਲ ਲੈਨੇ ਆ ਤੇ ਉਹਨਾਂ ਦੀ ਝੋਲੀ 'ਚ ਪਾ ਦਿੰਨੇ ਆ।
ਆਹ ਗੱਲ ਤੇਰੀ ਬਿਲਕੁਲ ਮੈਨੂੰ ਵੀ ਵਧੀਆ ਲੱਗੀ ਆ। ਉਹਨਾਂ ਨੂੰ ਪਤਾ ਹੋਊਗਾ ਤੇ ਉਹਦੀ ਦੇਖਭਾਲ ਕਰਨ ਵਾਲੇ ਬਣਨਗੇ। ਅਸੀਂ ਤਾਂ ਮੂੰਹ ਮੁਲਾਜ਼ੇ ਨਾਲ ਕੀ ਗੱਲਾਂ ਹੋਣੀਆਂ ਵਾ, ਇਹ ਮੇਰਾ ਮੇਰਾ ਮੇਰਾ, ਤੇਰਾ ਤੇਰਾ ਵਾ, ਠੀਕ ਨਹੀਂ? ਇਸ ਤਰ੍ਹਾਂ ਗੱਲਾਂ ਨਹੀਂ ਬਣਦੀਆਂ ਹੁੰਦੀਆਂ।
ਫਿਰ ਇਦਾਂ ਕਰਨੇ ਆ, ਨਵ ਵਾਲੇ ਕਮਰੇ 'ਚ ਆਵਾਜ਼ ਮਾਰਨੀ ਆ ਦੋਵਾਂ ਜੀਆਂ ਨੂੰ ਤੇ ਉੱਥੇ ਬਿਠਾ ਲੈਣੀ ਆ, ਸਗੋਂ ਨਵ ਦੇ ਹੱਥੋਂ ਪਵਾ ਦੇਣੀ ਆ।
ਆਹੋ। ਬਿਲਕੁਲ, ਬਿਲਕੁਲ।
ਤੇ ਉਹਨਾਂ ਨੂੰ ਵੀ ਪਤਾ ਹੋਊਗਾ ਵੀ ਅੱਜ ਤੋਂ ਇਹ ਸਾਡਾ ਹੀ ਆ ਤੇ ਅਸੀਂ ਇਹਦਾ ਸਾਂਭ ਸੰਭਾਈਆ ਕਰਨਾ ਵਾ, ਅਸੀਂ ਇਹਨੂੰ ਪੜ੍ਹਾਉਣਾ ਲਿਖਾਉਣਾ ਵਾ, ਅਸੀਂ ਸਾਰੇ ਕੰਮ ਕਰਨੇ ਆ।
ਦੱਸਾਂ ਗੱਲ ਕੀ ਹੁੰਦੀ ਆ, ਚਲੋ ਬੱਚਾ ਤੇ ਸਾਡਾ ਹੀ ਆ, ਪਰ ਇਹ ਆ ਵੀ ਕੋਈ ਤਰੀਕਾ ਤੇ ਹੋਣਾ ਚਾਹੀਦਾ ਕਿਸੇ ਨੂੰ ਦੇਣ ਦਾ।
ਆਹੋ।
ਅਗਲੇ ਨੂੰ ਉਹਦੀ ਜ਼ਿੰਮੇਵਾਰੀ ਹੋਵੇ। ਕੱਲ ਨੂੰ ਉਹਨੇ ਦੋਵੇਂ ਜੀ ਲੜ ਪੈਣ, ਉਹ ਆਖੇ ਨਹੀਂ ਨਹੀਂ ਇਹ ਮੈਂ ਰੱਖਣਾ, ਉਹ ਆਖੇ ਮੈਂ ਰੱਖਣਾ, ਤੇ ਮੁੜ ਕੇ ਤੂੰ ਪਾਲ ਲੇਂਗੀ ਉਹਨੂੰ, ਹੈਂ? ਚੱਪਾ ਕੇ ਜਿੰਨਾ ਹੈਗਾ ਜੇ ਉਹ।
ਮੇਰੀ ਤੇ ਧੀ ਦਾ ਵਾ, ਮੈਨੂੰ ਤੇ ਚੰਗਾ ਲੱਗਦਾ ਹੀ ਆ। ਮੇਰੀ ਗੱਲ ਸੁਣੋ, ਨਾਲੇ ਨਾ ਨਵ ਦੀ ਜ਼ਿੰਦਗੀ ਬਾਰੇ ਕੁਛ ਸੋਚੀਏ ਹੁਣ, ਬਥੇਰਾ ਟਾਈਮ ਲੰਘ ਗਿਆ ਵਾ।
ਸੋਚਣਾ ਕੀ ਆ, ਮੈਨੂੰ ਤੇ ਅਗਾੜੀ ਸਮਝ ਨਹੀਂ ਆਉਂਦੀ ਵੀ ਕੀ ਕਰਨਾ ਵਾ।
ਲੈ ਦੱਸ, ਕਰਨਾ ਕਿਉਂ ਨਹੀਂਗਾ? ਕੋਈ ਵਧੀਆ ਮੁੰਡਾ ਲੱਭੀਏ ਤੇ ਵਿਆਹ ਕਰੀਏ ਆਪਣੀ ਨਵ ਦਾ ਫੇਰ। ਜੋ ਹੋਣਾ ਸੀ ਉਹ ਤੇ ਹੋ ਗਿਆ।
ਉਹ ਚੱਲ ਕੋਈ ਨਹੀਂ, ਪਹਿਲੋਂ ਆਹ ਜਿਹੜਾ ਕੰਮ ਵਾ ਨਾ ਇਹਦਾ ਸਾਂਭ ਸਭਈਆ ਕਰੀਏ, ਮੁੜ ਕੇ ਕਰਾਂਗੇ ਵਿਆਹ ਵੀ ਉਹਦਾ, ਕੋਈ ਗੱਲ ਨਹੀਂ। ਠੀਕ ਆ, ਜਿਹੜਾ ਤੈਨੂੰ ਕੰਮ ਆਖਿਆ ਪਹਿਲੋਂ ਉਹ ਕਰ।
ਚਲ ਆਓ ਫਿਰ ਮੇਰੇ ਨਾਲ।
ਆਹੋ ਚਲਾ।
ਜਸਪਿੰਦਰ ਪੁੱਤ, ਮੈਂ ਤੁਹਾਨੂੰ ਤਾਂ ਦੋਵਾਂ ਜਣੇ ਇੱਥੇ ਬਿਠਾ ਲਿਆ ਵਾ ਵੀ ਅਗਮ ਦੀ ਜ਼ਿੰਦਗੀ ਦਾ ਸਵਾਲ ਵਾ, ਠੀਕ ਆ? ਅਮਨ ਨਾਲ ਤੇ ਮੈਂ ਸਾਰੀਆਂ ਗੱਲਾਂ ਕਰ ਲਈਆਂ ਵਾ, ਪਰ ਨਾ ਮੈਂ ਇੱਕ ਵਾਰ ਚਾਹੁੰਦੀ ਆ ਵੀ ਨਵ ਆਪਣੇ ਹੱਥੀਂ ਇਹ ਬੱਚਾ ਤੁਹਾਡੀ ਗੋਦੀ ਵਿੱਚ ਪਾ ਦੇ ਤੇ ਤੁਹਾਨੂੰ ਆਪਣੀ ਜ਼ਿੰਮੇਵਾਰੀਆਂ ਦਾ ਅਹਿਸਾਸ ਹੋਵੇ, ਠੀਕ ਆ? ਗੱਲਾਂ ਬਾਤਾਂ ਨਾਲ ਗੱਲਾਂ ਨਹੀਂ ਹੁੰਦੀਆਂ, ਬੱਚੇ ਦੀ ਜ਼ਿੰਮੇਵਾਰੀ ਬੜੀ ਹੁੰਦੀ ਆ।
ਨਹੀਂ, ਦੱਸੀਆਂ ਉਹਨੇ ਮੈਨੂੰ ਸਾਰੀਆਂ ਗੱਲਾਂ, ਜੋ ਵੀ ਕਿਹਾ ਠੀਕ ਹੀ ਕਿਹਾ ਇਹਨੇ।
ਹੁਣ ਮੈਨੂੰ ਇੱਕ ਵਾਰੀ ਫੇਰ ਦੱਸ ਦਿਓ, ਤੁਸੀਂ ਦੋਵੇਂ ਜੀ ਖੁਸ਼ ਜੇ ਨਾ?
ਮੰਮੀ, ਆਪਾਂ ਬੜੇ ਖੁਸ਼ ਹਾਂ। ਤੁਹਾਨੂੰ ਕਿਉਂ ਲੱਗਦਾ ਵੀ ਆਪਾਂ ਖੁਸ਼ ਨਹੀਂ ਹੈਗੇ?
ਅਮਨ, ਨਾਲ ਇੱਕ ਗੱਲ ਹੋਰ ਆ ਮੇਰਾ ਪੁੱਤ ਨਾ, ਇੱਕ ਵਾਰੀ ਆਪਣੇ ਦੋਵੇਂ ਜੀ ਮਨ ਨਾਲ ਸਲਾਹ ਕਰ ਲਓ ਕਿ ਤੁਹਾਡੇ ਮਨ ਨੂੰ ਕਿਤਨਾ ਚੰਗਾ ਲੱਗਦਾ ਵਾ। ਫੈਸਲਾ ਉਹੋ ਹੀ ਲਿਓ ਜਿਹੜਾ ਤੁਹਾਡਾ ਦੋਵਾਂ ਜੀਆਂ ਦਾ ਬਿਲਕੁਲ ਵਧੀਆ ਵਾ।
ਡੈਡੀ, ਸਾਡੀ ਸਲਾਹ ਹੀ ਸਲਾਹ ਵਾ, ਤੁਹਾਨੂੰ ਪਤਾ ਹੋਇਆ ਕਿ ਅਸੀਂ ਕਿੰਨਾ ਤਰਸਦੇ ਹਾਂ।
ਉਹ ਤਾਂ ਗੱਲ ਤੇ ਤੇਰੀ ਸੱਚੀ ਆ ਵੀ ਚੱਲ ਮਾਲਕ ਨੇ ਸੁਣ ਲਈ ਆ, ਐਡੀ ਵੱਡੀ ਖੁਸ਼ੀ ਜਿਹੜੀ ਆ ਨਾ ਉਹ ਵਾਹਿਗੁਰੂ ਨੇ ਦਿੱਤੀ ਸਾਡੇ ਘਰ ਵਿੱਚ ਹੈ, ਤੇ ਹੁਣ ਇਹ ਖੁਸ਼ੀ ਨੂੰ ਸਾਂਭੋ। ਨਵ ਪੁੱਤ, ਮੈਨੂੰ ਪਤਾ ਵਾ ਹੈ ਤੇ ਬਹੁਤ ਔਖਾ ਵਾ ਤੇਰੇ ਵਾਸਤੇ, ਪਰ ਤੈਨੂੰ ਇਹ ਫੈਸਲਾ ਲੈਣਾ ਹੀ ਪੈਣਾ ਵਾ ਕਿਉਂਕਿ ਤੇਰੀ ਜ਼ਿੰਦਗੀ ਦਾ ਸਵਾਲ ਆ। ਆ ਲੈ ਫੜ ਮੇਰੀ ਧੀ, ਆਪਣੇ ਭਰਾ ਦੀ ਝੋਲੀ ਵਿੱਚ ਪਾ ਦੇ ਅੱਜ।
ਮੰਮੀ, ਬੜਾ ਔਖਾ ਕੰਮ ਆ। ਜੇ ਮੇਰੀ ਝੋਲੀ 'ਚ ਪਾ ਦੋ ਜਾਂ ਉਹਨਾਂ ਦੀ ਝੋਲੀ 'ਚ ਪਾ ਦੋ।
ਪੁੱਤ ਵੇਖ, ਤੂੰ ਆਪਣੇ ਹੱਥੀਂ ਪਾਵੇਂਗੀ ਨਾ ਤੈਨੂੰ ਸਿਦਕ ਆ ਜਾਊਗਾ ਵੀ ਮੈਂ ਆਪਣਾ ਬੱਚਾ ਦੇ ਦਿੱਤਾ ਵਾ, ਇਹ ਹੁਣ ਅੱਜ ਤੋਂ ਉਹਨਾਂ ਦਾ ਵਾ, ਠੀਕ ਆ? ਕੋਈ ਗੱਲ ਨਹੀਂ, ਤੂੰ ਵੀ ਇਹਨੂੰ ਮਿਲਿਆ ਕਰੀ, ਪਿਆਰ ਕਰਿਆ ਕਰੀ ਜਿੱਦਾਂ ਮਰਜ਼ੀ। ਅਸੀਂ ਕਿਹੜਾ ਸਦਾ ਵਾਸਤੇ ਤੈਨੂੰ ਕਹਿਣ ਡਏ ਬਿਲਕੁਲ ਭੁੱਲ ਜੀ।
ਤੇ ਨਾਲੇ ਨਾ ਤੂੰ ਵੀ ਇਹਦੇ ਲਾਗੇ ਹੀ ਆ, ਜਿੱਦਾਂ ਮਰਜ਼ੀ ਨਹੀਂ ਆ, ਜਿੰਨਾ ਸਾਡਾ ਉਨਾ ਹੀ ਤੇਰਾ ਵਾ।
ਬਸ।
ਪਰ ਤੁਹਾਡੇ ਸਾਹਮਣੇ ਆ, ਮੰਮੀ ਤੇ ਮੈਨੂੰ ਇਹਨੂੰ ਚੁੱਕਣ ਵੀ ਨਹੀਂ ਦਿੰਦੇ।
ਨਾ ਮੈਂ ਮੰਮੀ ਨੂੰ ਅੱਗੇ ਵੀ ਕਿਹਾ ਸੀ ਕਿ ਮੰਮੀ ਉਹਨੂੰ ਚੁੱਕ ਲੈਂਦਿਆ ਕਰੋ, ਫਿਰ ਕੀ ਆ, ਭੂਆ ਹੀ ਆ, ਮੰਨ ਲਓ ਉਹਦੀ ਭੂਆ ਹੀ ਆ, ਤੇ ਭੂਆ ਦਾ ਤੇ ਫਰਜ਼ ਹੁੰਦਾ ਵਾ।
ਤੂੰ ਸਮਝਦੀ ਨਹੀਂ ਗੱਲ ਨੂੰ ਪੁੱਤ, ਜੇ ਨਵ ਦਾ ਪਿਆਰ ਉਹਦੇ ਵਿੱਚ ਪੈ ਗਿਆ ਉਹਨੂੰ ਛੱਡਣਾ ਔਖਾ ਹੋ ਜਾਣਾ, ਉਹਨੇ ਰਹਿ ਨਹੀਂ ਸਕਣਾ ਉਹਦੇ ਬਿਨਾਂ। ਇਹ ਤੋਂ ਪਹਿਲਾਂ ਕਿ ਇਹੋ ਜਿਹਾ ਕੰਮ ਕੋਈ ਹੋਵੇ, ਸਾਨੂੰ ਪਹਿਲਾਂ ਹੀ ਪੈਰ ਸੰਭਲਣੇ ਚਾਹੀਦੇ ਆ।
ਨਾ।
ਉਹ ਤਾਂ ਕਈ ਗੱਲਾਂ ਹੋ ਜਾਂਦੀਆਂ ਜ਼ਿੰਦਗੀ, ਤੁਹਾਨੂੰ ਨੀ ਗਾ ਪਤਾ, ਤੁਸੀਂ ਅਜੇ ਨਿਆਣੇ ਜੇ।
ਕਿਉਂਕਿ ਉਹਦੀ ਜ਼ਿੰਦਗੀ ਜਿਹੜੀ ਆ ਨਾ ਉਹੀ ਬਣਾਉਣੀ ਆ, ਸਾਰੀ ਉਮਰ ਉਹਨੇ ਏਦਾਂ ਤੇ ਨਹੀਂ ਰਹਿਣਾ।
ਨਾ ਵੈ ਮੰਮੀ ਇੱਕ ਗੱਲ ਠੀਕ ਹੀ ਕਹਿਣ ਡੇ ਆ।
ਭਾਬੀ, ਕਹਿਣ ਤੇ ਠੀਕ ਦੇ ਨੇ, ਪਰ ਮੈਨੂੰ ਪੁੱਛ ਕੇ ਵੇਖੋ ਨਾ ਮੇਰੇ ਦਿਲ ਤੇ ਕੀ ਬੀਤਣ ਦੀ ਹੈ।
ਕੋਈ ਨਹੀਂ ਪੁੱਤ, ਰਹਿਣਾ ਤੇ ਤੇਰੀ ਨਜ਼ਰਾਂ ਸਾਹਮਣੇ ਆ ਨਾ ਇਹਨੇ, ਜਦੋਂ ਮਰਜ਼ੀ ਆ ਕੇ ਇਹਨੂੰ ਮਿਲ ਜਿਆ ਕਰੀ, ਠੀਕ ਆ? ਭਾਵੇਂ ਆਪਣੇ ਕੋਲ ਵੀ ਜਾ ਕੇ ਰੱਖ ਲਿਆ ਕਰੀ ਥੋੜੇ ਦਿਨ, ਕੋਈ ਗੱਲ ਨਹੀਂ, ਘਬਰਾ ਨਾ ਕਿਸੇ ਗੱਲੋਂ ਵੀ। ਤੇਰਾ ਹੀ ਭਰਾ ਵਾ, ਤੇਰੀ ਭਰਜਾਈ ਆ, ਕੋਈ ਓਪਰੇ ਥੋੜੀ ਆ, ਤੂੰ ਕਿਹੜਾ ਕਿ ਤੀਜੇ ਬੰਦੇ ਨੂੰ ਦੇਣ ਡਈ ਆ।
ਮੰਮੀ, ਤੁਸੀਂ ਤੇ ਇਦਾਂ ਦੀਆਂ ਗੱਲਾਂ ਕਰਦੇ ਜਿੱਦਾਂ ਮੈਂ ਘਰੋਂ ਕਿਤੇ ਚੱਲ ਜਾਣਾ ਹੁੰਦਾ ਵਾ।
ਵੇਖ ਨਾ ਪੁੱਤ, ਅਸੀਂ ਲੋਕਾਂ ਸਾਹਮਣੇ ਢੋਲ ਥੋੜਾ ਵਜਾਉਂਦੇ ਫਿਰਨਾ ਵੀ ਅਸੀਂ ਆਹ ਕੰਮ ਕੀਤਾ ਵਾ।
ਇਹ ਤਾਂ ਪੁੱਤ ਇੱਕ ਪਰਦਾ ਹੀ ਆ।
ਪੜਦਾ ਹੀ ਆ, ਤੁਹਾਨੂੰ ਪਤਾ ਵਾ ਜਾਂ ਆਪਣੇ ਬੱਚਿਆਂ ਨੂੰ ਪਤਾ ਹੈ।
ਸਾਡੇ ਸਾਰਿਆਂ ਦੇ ਵਿੱਚ। ਵੀ ਇਹ ਬੱਚਾ ਤੇਰੇ ਭਰਾ ਦਾ ਵਾ।
ਹਾਂ।
ਠੀਕ ਆ, ਇਹ ਅਸੀਂ ਗੱਲ ਦੀ ਕਿਸਕ ਨਿਕਲ ਨਹੀਂ ਦੇਣੀ ਬਾਹਰ।
ਤੇ ਬਾਕੀ ਨਾ ਤੂੰ ਟੈਨਸ਼ਨ ਨਹੀਂ ਲੈਣੀ ਬੱਚੇ ਦੀ, ਅਸੀਂ ਇਹਦੇ ਮਾਂ ਪਿਓ ਆ ਤੇ ਮਾਂ ਪਿਓ ਹੀ ਬਣਾਂਗੇ।
ਇਹਨਾਂ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ ਹੁਣ ਗਾੜੀ। ਹੁਣ ਇਹ ਵੀ ਸਮਝ ਜਾਣ ਵੀ ਹੁਣ ਇਹ ਸਾਡੀ ਝੋਲੀ 'ਚ ਪੈ ਗਿਆ, ਹੁਣ ਇਹ ਸਾਡਾ ਵਾ। ਹੁਣ ਇਹਨਾਂ ਨੇ ਸੋਚਣਾ ਵੀ ਇਹਨੂੰ ਅਸੀਂ ਕੀ ਗਾੜੀ ਪੜ੍ਹਾਉਣਾ ਲਿਖਾਉਣਾ ਵਾ, ਕੀ ਕਰਾਉਣਾ ਵਾ, ਕੀ ਕਿੱਦਾਂ ਕਰਨਾ ਵਾ, ਖਰਚੇ ਅਸੀਂ ਇਹਦੇ ਕਿੱਦਾਂ ਚਲਾਉਣੇ ਆ। ਚੱਲ ਨਾ ਵਾ ਧੀ ਮੇਰੀ, ਪਾ ਦੇ ਝੋਲੀ ਵਿੱਚ ਹੁਣ।
ਮੰਮੀ, ਬੜਾ ਔਖਾ ਲੱਗਣ ਡਿਆ ਮੈਨੂੰ।
ਚੱਲ ਪੁੱਤ, ਖੁਸ਼ੀ ਖੁਸ਼ਾਈ ਪਾ ਉਹਦੇ ਝੋਲੀ 'ਚ।
ਉਹ ਚੱਲ ਨਾ ਰੋ ਨਾ, ਅਸੀਂ ਇਹਨੂੰ ਨਾ ਤੇਰੇ ਤੋਂ ਵੱਧ ਕੇ ਪਿਆਰ ਕਰਾਂਗੇ।
ਵੀਰ ਜੀ, ਮੈਂ ਸਮਝਦੀ ਹਾਂ ਕਿ ਤੁਸੀਂ ਭਾਵੇਂ ਮੇਰੇ ਤੋਂ ਵੱਧ ਕੇ ਇਹਦੇ ਨਾਲ ਪਿਆਰ ਕਰੋ, ਪਰ ਮੈਨੂੰ ਪਤਾ ਨਹੀਂ ਕੀ ਹੋਣ ਡਿਆ ਵਾ।
ਕੋਈ ਨੀ ਪੁੱਤ, ਮੈਂ ਸਮਝਣੀ ਆ, ਮੈਨੂੰ ਪਤਾ ਵਾ ਆਪਣੇ ਦਿਲ ਦਾ ਟੁਕੜਾ ਦੇਣਾ ਬੜਾ ਔਖਾ ਵਾ।
ਪੁੱਤ, ਤੇਰੀ ਵੀ ਗਾੜੀ ਕਿੰਨੀ ਲੰਮੀ ਜ਼ਿੰਦਗੀ ਆ, ਉਹਦਾ ਵੀ ਅਸੀਂ ਕੁਛ ਸੋਚਣਾ ਵਾ ਨਾ, ਤੇ ਜੇ ਇਹੋ ਚੱਕਰਾਂ 'ਚ ਰਹਿ ਗਏ ਤੇ ਫਿਰ ਸਾਰੀ ਜ਼ਿੰਦਗੀ ਖਰਾਬ ਹੋ ਜਾਣੀ ਆ।
ਪਰ ਮੰਮੀ ਪਤਾ ਹੀ ਆ ਕੀ ਬੀਤਦੀ ਹੋਊਗੀ ਉਹਦੇ ਤੇ।
ਚੱਲ ਪੁੱਤ, ਤੁਸੀਂ ਕਿਹੜੇ ਓਪਰੇ ਜੇ ਹੈਂ। ਚੱਲ ਮੇਰੀ ਧੀ, ਪਵਾ ਝੋਲੀ ਵਿੱਚ ਹੁਣ ਤੂੰ।
ਚੱਲ ਨਵ, ਖੁਸ਼ੀ ਖੁਸ਼ੀ ਪਾ ਸਾਡੀ ਝੋਲੀ, ਏਦਾਂ ਮੂੰਹ ਨਾ ਮੇਰਾ ਪੁੱਤ ਬਣਾ।
ਚੱਲ ਚਲੋ, ਵਧਾਈ ਹੋਵੇ ਤੁਹਾਨੂੰ ਦੋਵਾਂ ਜੀਆਂ ਨੂੰ ਬਹੁਤੀ ਬਹੁਤੀ ਹੈ।
ਤੁਹਾਨੂੰ
ਤੁਸੀਂ ਮਾਂ ਪਿਓ ਬਣ ਗਏ ਜੇ ਹੁਣ, ਠੀਕ ਆ? ਕਿਉਂ ਨਾ ਵਾ?
ਮੰਮੀ ਬੜੀ ਖੁਸ਼ੀ ਹੋਣ ਡਈ।
ਬਸ ਵੇਖ ਲੈ ਕਿੱਡੀ ਵੱਡੀ ਖੁਸ਼ੀ ਦਿੱਤੀ ਤੂੰ ਆਪਣੇ ਭਰਾ ਭਰਜਾਈ ਨੂੰ।
ਚੱਲ ਪੁੱਤ, ਇਹ ਆ ਵੀ ਚਲੋ ਆਰੇ ਲੱਗ ਗਏ ਜੇ ਤੁਸੀਂ ਵੀ।
ਹਾਂ।
ਆਹ।
ਬਸ ਅੱਜ ਤੋਂ ਹੁਣ ਜ਼ਿੰਮੇਵਾਰੀ ਆ ਤੁਹਾਡੇ ਕੋਲ, ਠੀਕ ਆ? ਤੁਸੀਂ ਹੁਣ ਸੋਚੋ ਇਹਨੂੰ ਕੀ ਕਰਾਉਣਾ ਵਾ, ਕੀ ਨਹੀਂ ਕਰਾਉਣਾ, ਇਹਦਾ ਕੱਪੜਾ ਲੀੜਾ ਲਿਆਓ ਹੈ, ਜੋ ਮਰਜ਼ੀ ਕਰੋ, ਹੁਣ ਇਹ ਤੁਹਾਡਾ ਹੀ ਆ ਬਸ।
ਕੋਈ ਨਹੀਂ ਮੰਮੀ। ਲਿਆ ਮੈਨੂੰ ਵੀ ਫੜਾ।
ਲੈ ਵੇਖਿਆ ਕਿੱਡੇ ਖੁਸ਼ ਹੋਣ ਡਏ।
ਨਵ, ਨਵ ਇੱਧਰ ਤੇ ਆ।
ਰਹਿਣ ਦੇ, ਕੋਈ ਗੱਲ ਨਹੀਂ, ਮੈਨੂੰ ਪਤਾ ਵਾ ਜਿਹੜਾ ਨਵ ਨੇ ਕੰਮ ਕੀਤਾ ਨਾ ਬਹੁਤ ਔਖਾ ਵਾ। ਮੇਰੀ ਗੱਲ ਸੁਣ, ਉਹਨੂੰ ਆਪਣਾ ਮਨ ਹੌਲਾ ਕਰ ਲੈਣ ਦੇ, ਠੀਕ ਆ? ਹੁਣ ਉਹਦੇ ਮਗਰ ਨਾ ਕੋਈ ਵੀ ਜਾਇਓ। ਕੋਈ ਨਹੀਂ, ਗੁਬਾਰ ਆਪਣਾ ਕੱਢ ਲੂਗੀ ਨਾ ਤੇ ਉਹ ਵੀ ਥੋੜਾ ਜਿਹਾ ਮਨ ਉਹਦਾ ਸ਼ਾਂਤ ਹੋ ਜਾਊਗਾ। ਤੇ ਬਾਕੀ ਤੁਸੀਂ ਹੁਣ ਇਹਦੇ ਵੱਲ ਧਿਆਨ ਦਿਓ, ਠੀਕ ਆ ਪੁੱਤ?
ਚੱਲ।
ਕੋਈ ਨਹੀਂ ਮੰਮੀ, ਇਹਦੇ ਵੱਲ ਹੀ ਦੇਣਾ ਧਿਆਨ।
ਆਹੋ, ਬਸ ਬਸ, ਹੁਣ ਠੀਕ ਜੇ?
ਚਲੋ ਠੀਕ ਆ, ਠੀਕ ਆ।
ਮੰਮੀ ਬਹੁਤ ਖੁਸ਼ ਆ ਆਪਾਂ ਤੇ ਹੁਣ।
ਚਲੋ ਕਰੋ ਗੱਲਾਂ ਬਾਤਾਂ ਤੁਸੀਂ ਹੈਂ।
ਸ਼ੁਕਰ ਆ ਰੱਬ ਨੇ ਸਾਡੀ ਵੀ ਮੰਮੀ ਸੁਣੀ।
ਚਲੋ ਵਾਹਿਗੁਰੂ ਨੇ ਇਦਾਂ ਹੀ ਕਰਨਾ ਹੋਊਗਾ, ਉਹਦੇ ਹੱਥੋਂ ਹੀ ਤੁਹਾਨੂੰ ਮਿਲਣਾ ਹੋਊਗਾ, ਤਾਂ ਹੀ ਤੇ ਤੁਹਾਡਾ ਆਪਣਾ ਨਹੀਂ ਹੋਇਆ। ਰੱਬ ਦੇ ਰੰਗਾਂ ਦਾ ਉਹਨੂੰ ਹੀ ਪਤਾ ਵਾ। ਹੈਂ, ਚੱਲ ਬੈਠੋ ਤੁਸੀਂ ਦੋਵੇਂ ਜਾਣੇ, ਕਰੋ ਸਲਾਹਾਂ ਸਲੂਹਾਂ ਹੁਣ, ਹੈਂ।
ਸੁੱਤਾ ਵੇਲੋ ਹੁਣ, ਰਾਤ ਨੂੰ ਬਹੁਤ ਸਤਾਉਂਦਾ ਵਾ।
ਹੂੰ। ਚਲ ਕੋਈ ਗੱਲ ਨਹੀਂ, ਜਾ ਤੂੰ ਨਾ ਵੇਖ ਨਵ ਕੀ ਕਰਨ ਦੀ ਆ।
ਚਲ ਮੈਂ ਵੇਹਨੀ ਆ, ਨਹੀਂ ਉਹਨੂੰ ਵੀ ਤੇ ਹੋਣਾ ਹੀ ਵਿਚਾਰੀ ਨੂੰ।
ਨਵ, ਕੀ ਹੋਇਆ ਵਾ?
ਕੁਛ ਨਹੀਂ ਹੋਇਆ ਭਾਬੀ ਜੀ।
ਮੈਨੂੰ ਪਤਾ ਵਾ, ਕੁਛ ਤੇ ਹੋਇਆ ਤੈਨੂੰ। ਤੇ ਨਵ, ਕਿਉਂ ਤੂੰ ਏਦਾਂ ਡਈ ਆ? ਤੈਨੂੰ ਕੀ ਲੱਗਦਾ ਵੀ ਅਸੀਂ ਉਹਦਾ ਖਿਆਲ ਨਹੀਂ ਰੱਖ ਸਕਦੇ?
ਮੈਂ ਕਦੋਂ ਕਿਹਾ ਵੀ ਤੁਸੀਂ ਉਹਦਾ ਖਿਆਲ ਨਹੀਂ ਰੱਖ ਸਕਦੇ, ਪਰ ਤੁਹਾਨੂੰ ਹੀ ਪਤਾ ਵਾ ਨਾ ਕਿੰਨਾ ਔਖਾ ਵਾ। ਮੈਂ ਆਪਣੇ ਦਿਲ ਦਾ ਟੋਟਾ ਤੁਹਾਨੂੰ ਦਿੱਤਾ ਵਾ ਤੇ ਮੈਨੂੰ ਪਤਾ ਵਾ ਮੈਂ ਆਪਣੇ ਦਿਲ ਤੇ ਕਿੱਦਾਂ ਪੱਥਰ ਰੱਖ ਕੇ ਤੇ ਉਹਨੂੰ ਤੁਹਾਡੀ ਝੋਲੀ 'ਚ ਪਾਇਆ ਵਾ। ਭਾਬੀ, ਇੱਕ ਚੀਜ਼ ਦਾ ਵਾਅਦਾ ਕਰੋ ਮੇਰੇ ਨਾਲ, ਉਹਨੂੰ ਕਦੀ ਕਿਸੇ ਚੀਜ਼ ਦੀ ਤੰਗੀ ਨਾ ਆਉਣ ਦਿਓ।
ਨਵ, ਤੂੰ ਇਹ ਚੀਜ਼ ਦੀ ਬਿਲਕੁਲ ਵੀ ਟੈਨਸ਼ਨ ਨਹੀਂ ਲੈਣੀ, ਠੀਕ ਹੈ? ਤੇ ਨਾਲੇ ਆਹ ਵਾਲੀ ਗੱਲ ਤੂੰ ਕਹਿਣ ਡਈ ਆ ਨਾ ਕਮੀ ਨਹੀਂ ਹੋਣ ਦੇਣੀ, ਤੂੰ ਵੇਖੀ ਤੇ ਜਾਈਂ, ਕਿਉਂਕਿ ਤੂੰ ਵੀ ਤੇ ਉਹਦੇ ਲਾਗੇ ਹੋਣਾ ਵਾ। ਅਸੀਂ ਉਹਨੂੰ ਇੰਨਾ ਕੁ ਪਿਆਰ ਦੇ ਦੇਣਾ ਵਾ ਨਾ, ਤੇ ਬਾਅਦ ਚੋਂ ਤੈਨੂੰ ਚੇਤੇ ਹੀ ਨਹੀਂ ਹੋਣਾ। ਤੈਨੂੰ ਹੋਣਾ ਵੀ ਇਹ ਮੇਰੇ ਭਰਾ ਭਾਬੀ ਦਾ ਹੀ ਆ। ਤੇ ਤੂੰ ਟੈਨਸ਼ਨ ਨਾ ਲੈ, ਤੇਰੇ ਸਾਹਮਣੇ ਹੀ ਆ, ਤੂੰ ਵੀ ਇੱਥੇ ਹੀ ਆ, ਉਹਦੇ ਲਾਗੇ ਹੀ ਆ। ਜਿੱਦਾਂ ਮਰਜ਼ੀ ਤੂੰ ਉਹਨੂੰ ਚੁੱਕ ਖਿਡਾ, ਜੋ ਮਰਜ਼ੀ ਕਰ, ਤੇ ਏਦਾਂ ਨਾ ਬਸ ਕਰ ਤੂੰ।
ਭਾਵੇਂ ਹੈ ਤੇ ਤੁਹਾਡੇ ਲਾਗੇ, ਪਰ ਵੱਜਣਾ ਉਹਨੇ ਤੁਹਾਡਾ ਹੀ ਆ ਨਾ।
ਨਵ, ਤੈਨੂੰ ਖੁਸ਼ੀ ਨਹੀਂ ਹੋਈ?
ਖੁਸ਼ੀ ਤੇ ਮੈਨੂੰ ਬੜੀ ਹੋਈ ਹੈ ਕਿ ਮੈਂ ਉਹਨੂੰ ਤੁਹਾਡੀ ਝੋਲੀ ਵਿੱਚ ਪਾਇਆ ਵਾ, ਪਰ ਫੇਰ ਵੀ ਹੁੰਦਾ ਹੀ ਆ, ਕੋਈ ਗੱਲ ਨਹੀਂ।
ਨਹੀਂ ਨਾ, ਮੈਂ ਜਾਣ ਸਕਨੀ, ਇਹ ਤੇ ਹੈ ਵਾ। ਚੱਲ ਕੋਈ ਨਹੀਂ, ਜਿੱਦਾਂ ਮਰਜ਼ੀ ਆ, ਤੂੰ ਵੀ ਲਾਗੇ ਹੀ ਆ ਇੱਥੇ ਸਾਡੇ। ਚੱਲ ਨਵ, ਕੋਈ ਗੱਲ ਨਹੀਂ, ਏਦਾਂ ਕਰ ਤੂੰ ਖੁਸ਼ ਹੋ ਹੁਣ, ਰਲ ਮਿਲ ਕੇ ਆਪਾਂ ਉਹਨੂੰ ਪਾਲ ਲੈਣਾ ਵਾ, ਕੋਈ ਟੈਨਸ਼ਨ ਨਹੀਂ ਲੈਣੀ ਆਪਾਂ। ਵੇਖ ਕਿੱਦਾਂ ਅੱਖਾਂ ਖੋਲ ਕੇ ਵੇਖਣ ਡਿਆ, ਕੀ ਗੱਲ ਆ? ਮੰਮਾ ਵਾਂ ਮੈਂ ਤੇਰੀ? ਅੰਦਰ ਹੀ ਵਾੜੀ ਰੱਖਦੇ ਉਹਨੂੰ, ਬੰਦਾ ਬਾਹਰ ਧੁੱਪ ਧੁੱਪ ਲਵਾਏ। ਚੱਲ ਇੱਥੇ ਖੇਡ ਘੜੀ, ਮੈਂ ਵੀ ਤੇਰੇ ਨਾਲ ਘੁੰਮਾਂ ਫਿਰਾਂ।
ਅਮਨ।
ਹਾਂ, ਕੀ ਆ?
ਨੀ ਸ਼ਦੈਣੇ, ਹਾਂ ਕੀ ਗਲੀ ਵੱਲ ਲਈ ਜਾਨੀ ਇਹਨੂੰ?
ਮੰਮੀ, ਮੈਂ ਉਹਨੂੰ ਧੁੱਪੇ ਆਖਣ ਡਈ ਆ, ਚੱਲ ਘੜੀ ਧੁੱਪੇ ਖੜਨੀ ਆ।
ਸਿਰ ਸੁਰ ਢੱਕ ਇਹਦਾ। ਨੀ ਤੈਨੂੰ ਇੰਨਾ ਨਹੀਂ ਪਤਾ ਵੀ ਜਿਹੜੀ ਠੰਡ ਆਉਂਦੀ ਹੁੰਦੀ ਬੜੀ ਮਾੜੀ ਹੁੰਦੀ ਆ?
ਮੰਮੀ, ਹੁਣ ਤੇ ਧੁੱਪ ਚੜੀ ਆ।
ਭਾਵੇਂ ਧੁੱਪ ਚੜੀ ਆ ਨਾ, ਜਿਹੜੀ ਹਵਾ ਚੱਲਦੀ ਮਾੜੀ ਮਾੜੀ, ਉਹ ਵੀ ਮਾੜੀ ਇਹਦੇ ਵਾਸਤੇ। ਹੈਂ?
ਮੰਮੀ, ਕਹਿੰਦੇ ਆ ਨਾ ਵੀ ਸੂਰਜ ਦੀਆਂ ਕਿਰਨਾਂ ਵਿਖਾਉਣੀਆਂ ਚਾਹੀਦੀਆਂ, ਮੈਂ ਤੇ ਤਾਂ ਲੈ ਕੇ ਆਈ ਇਹਨੂੰ ਬਾਹਰ।
ਉਹ ਸਵੇਰੇ ਸਵੇਰੇ ਹੁੰਦਾ, ਉਹ ਵੀ ਇੱਕ ਥਾਂ ਬਹਿ ਕੇ ਵਿਖਾਈ ਦੀਆਂ ਵਾ। ਸਾਡਾ ਤੁਰੇ ਫਿਰੀ ਦਾ ਥੋੜੀ ਆ। ਤੂੰ ਤੇ ਗੇਟ ਤੱਕ ਖੜਨ ਨੂੰ ਤਿਆਰ ਹੋਈ ਆ, ਸਵਾ ਮਹੀਨੇ ਦਾ ਹੋਇਆ ਨਹੀਂ ਅਜੇ।
ਮੰਮੀ, ਇੱਥੇ ਕਿਹੜਾ ਕੋਈ ਹੈਗਾ ਵਾ?
ਲੈ।
ਸਗੋਂ ਉੱਚੀ ਉੱਚੀ ਬੋਲੀ ਜਾਂਦੇ ਹੋ।
ਉੱਚੀ ਉੱਤੇ ਬੋਲਣ ਡਈ ਆ ਮੈਂ? ਮੈਂ ਤਾਂ ਤੈਨੂੰ ਸਮਝਾਉਣ ਡਈ ਆ ਪੁੱਤ, ਬੱਚਿਆਂ ਦਾ ਬੜਾ ਖਿਆਲ ਰੱਖਣਾ ਪੈਂਦਾ ਵਾ, ਨਿੱਕੀ ਨਿੱਕੀ ਗੱਲ ਦਾ ਧਿਆਨ ਰੱਖਣਾ ਪੈਂਦਾ ਵਾ ਤੇ ਫੇਰ ਜਾ ਕੇ ਨਿਆਣੇ ਪਲਦੇ ਆ। ਏਦਾਂ ਥੋੜੀ ਨਿਆਣੇ ਪਲ ਜਾਂਦੇ ਆ।
ਹੁਣ ਵੇਖੋ ਉੱਠਿਆ ਵਾ।
ਆਹੋ, ਵੇਖਾਂ ਕਿੱਡਾ ਸੋਹਣਾ ਵਾ, ਤੇਰੇ ਵਰਗਾ ਲੱਗਦਾ ਸਾਰਾ।
ਸੱਚੀ?
ਆਹੋ, ਪੂਰਾ ਤੇਰੇ ਵਰਗਾ ਵਾ।
ਤੇ ਮੰਮੀ, ਮੇਰਾ ਹੀ ਆ ਫਿਰ, ਮੇਰੇ ਵਰਗਾ ਹੀ ਹੋਣਾ।
ਆਹ, ਤੇਰਾ ਹੀ ਆ ਕਿ। ਚੱਲ, ਪਰਮਾਤਮਾ ਨੇ ਤੁਹਾਨੂੰ ਵੀ ਏਡੀ ਵੱਡੀ ਖੁਸ਼ੀ ਦੇਤੀ ਹੈ। ਜਦੋਂ ਮੈਂ ਤੈਨੂੰ ਏਦਾਂ ਖੁਸ਼ ਵੇਹਨੀ ਆ ਨਾ ਪੁੱਤ, ਤੇ ਸੱਚੀ ਗੱਲ ਆ, ਮੇਰਾ ਰੂਹ ਖੁਸ਼ ਹੋ ਜਾਂਦਾ ਵਾ।
ਚੱਲ ਮੰਮੀ।
ਮਾਲਕ ਨੇ ਮੇਰੇ ਪੁੱਤ ਨੂੰ ਤੇ ਮੇਰੀ ਨੂੰਹ ਨੂੰ ਖੁਸ਼ੀ ਦੇਤੀ ਹੈ। ਵੇਖ ਲਾ, ਓਦਾਂ ਖੁਸ਼ੀ ਦਾ ਕਾਰਨ ਤੇਰੀ ਨਨਾਣ ਹੀ ਆ ਨਾ।
ਮੰਮੀ, ਉਹੀ ਗੱਲ ਤੇ ਮੈਂ ਤੁਹਾਨੂੰ ਕਹਿਣ ਲੱਗੀ ਆ, ਅਸੀਂ ਤੇ ਖੁਸ਼ ਆ, ਪਰ ਉਹਨੂੰ ਪੁੱਛ ਕੇ ਵੇਖੋ ਨਾ ਵਿਚਾਰੀ ਨੂੰ।
ਕੋਈ ਗੱਲ ਨਹੀਂ, ਥੋੜਾ ਕੁ ਦਿਨ ਹੋਣਾ ਉਹਨੂੰ ਏਦਾਂ, ਹੌਲੀ ਹੌਲੀ ਆਪੇ ਆਦਤ ਪੈ ਜਾਣੀ ਆ ਪੁੱਤ। ਨਾਲੇ ਹੁਣ ਉਹਦੀ ਜ਼ਿੰਦਗੀ ਬਾਰੇ ਸੋਚਣਾ ਵਾ। ਹੁਣ ਜੇ ਇਹੋ ਅਸੀਂ ਕਰਦੇ ਰਹੇ ਤੇ ਫੇਰ ਉਹਦੀ ਜ਼ਿੰਦਗੀ ਵਿਚਾਰੀ ਦੀ ਏਦਾਂ ਫਿਰ ਇੱਥੇ ਇੱਥੇ ਜੋਗੀ ਰਹਿ ਜੂਗੀ ਉਹ।
ਮੰਮੀ ਆਹੋ।
ਇਹ ਵੀ ਸੋਚਣਾ ਥੋੜਾ ਦਿਮਾਗ ਨਾਲ।
ਮੇਰੀ ਗੱਲ ਸੁਣੋ, ਅਜੇ ਤੁਸੀਂ ਕੋਈ ਏਦਾਂ ਦੀ ਉਹਦੇ ਨਾਲ ਗੱਲ ਨਾ ਕਰਿਓ।
ਉਹ ਬਾਬਾ, ਨਹੀਂ ਕਰਦੀ, ਮੈਂ ਸ਼ਦੈਣ ਨੀ ਗੀ। ਚੱਲ ਲਿਆ ਅੰਦਰ, ਲਿਆ ਇਹਨੂੰ।
ਚਲੋ ਚਲੋ।
ਆਹੋ, ਢੱਕ ਲਾ ਚੰਗੀ ਤਰ੍ਹਾਂ।
ਮੈਂ ਆਖਿਆ ਵੀ ਮੈਂ ਹੋਈ ਆ ਤਿਆਰ ਤੇ ਚੱਲ ਅੱਜ ਤੇਰੇ ਨਾਨਕਿਆਂ ਤੋਂ ਹੋ ਕੇ ਆਈਏ।
ਪਰ ਮੰਮੀ, ਐਡਾ ਵੀ ਕਿਹੜਾ ਜ਼ਰੂਰੀ ਕੰਮ ਹੈ ਵੀ ਅੱਜ ਹੀ ਜਾਣਾ ਹੈ?
ਵੇ ਕੀ ਤੈਨੂੰ ਮੈਂ ਦੱਸਾਂ, ਜੇ ਝੂਠ ਹੀ ਨਾ ਸੁਣ ਲੈ ਕੁਛ, ਮਾਮੇ ਤੇਰੇ ਨੇ ਖੜੇ ਸੀ ਮੇਰੇ ਕੋਲ ਪੈਸੇ।
ਅੱਛਾ।
ਉਹਨੇ ਹੁਣ ਵੇਚ ਲਿਆ ਝੋਨਾ।
ਠੀਕ ਆ।
ਤੇ ਕਹਿੰਦਾ ਭੈਣ ਪੈਸੇ ਕੋਲ ਹੈਗੇ ਆ ਤੇ ਤੂੰ ਆਣ ਕੇ ਲੈ ਜਾ। ਉਹ ਤਾਂ ਕਹਿੰਦਾ ਸੀ ਮੈਂ ਆ ਜਾਨਾ। ਮੈਂ ਕਿਹਾ ਤੂੰ ਨਾ ਭਰਾਵਾ ਆਈਂ, ਇੱਥੇ ਡੈਣਾਂ ਨੂੰ ਪਤਾ ਲੱਗ ਗਿਆ ਨਾ, ਇਹਨਾਂ ਤਾਂ ਆਪਣੇ ਆਪ ਨੂੰ ਧੂਹ ਪਾ ਦੇਣੀ।
ਇਹ ਤਾਂ ਗੱਲ ਤੁਹਾਡੀ ਸਹੀ ਹੈ। ਚਲੋ ਕੋਈ ਗੱਲ ਨਹੀਂ, ਚੱਲ ਜਾਂਦੇ ਆ, ਪਰ ਇੱਕ ਗੱਲ ਆ ਵੀ ਰਾਤ ਨਹੀਂ ਜੇ ਰਹਿਣਾ ਹੈਗਾ।
ਜੇ ਪੁੱਤ ਤੇਰੀ ਨਾਨੀ ਘੜੀ ਘੜੀ ਕਹੂਗੀ ਤੇ ਫਿਰ ਰਹਿ ਵੀ ਪਵਾਂਗੇ ਤੇ ਕਿੱਡੀ ਕੁ ਵੱਡੀ ਗੱਲ।
ਮੰਮੀ, ਬਥੇਰੇ ਵੱਡੇ ਦਿਨ ਨੇ, ਆਪਾਂ ਕਿਹੜਾ ਵੀ ਬੱਸੇ ਜਾਣਾ ਹੈ।
ਵੇ ਰਹਿ ਲਾਂਗੇ, ਕੁਛ ਨਹੀਂ ਹੁੰਦਾ, ਬੰਦੇ ਦਾ ਮਨ ਇੱਧਰ ਉੱਧਰ ਹੋ ਜਾਂਦਾ, ਫਿਰ ਤੋਂ ਰਹਿ ਲੈ ਤੇ ਘਰੇ ਰਹਿ ਰਹਿ ਕੇ ਨਾ ਤੇ ਅੱਕ ਹੀ ਜਾਈਦਾ ਵਾ।
ਸਿੱਧਾ ਕਹੋ ਵੀ ਪਿੰਡ ਜਾਣ ਨੂੰ ਜੀ ਕਰਨ ਡਿਆ, ਕੋਈ ਦੋ ਦਿਨ ਰਹਿਣਾ ਉੱਥੇ। ਜੇ ਰਹਿਣਾ ਤੇ ਤੁਸੀਂ ਰਹਿ ਪਿਓ, ਮੈਂ ਆ ਜਾਵਾਂਗਾ।
ਅੱਛਾ, ਮੈਂ ਰਹਿ ਪਾਂ ਤੇ ਤੂੰ ਆ ਜੀਂ ਤੇ ਸੁਰਤਾ ਮੇਰੀ ਤੇਰੇ 'ਚ ਹੀ ਰਹੇ ਫਿਰ।
ਲਓ ਜੀ।
ਇਹ ਕੰਮ ਤਾਂ ਨਹੀਂ ਹੋਣਾ, ਜਾਵਾਂਗੀ ਤੇ ਤੇਰੇ ਨਾਲ ਹੀ ਆਵਾਂਗੀ, ਤੇ ਨਹੀਂ ਤੇ ਮੈਂ ਨਹੀਂ ਰਹਿਣਾ, ਅਸੀਂ ਇਕੱਠੇ ਆ ਜਾਵਾਂਗੇ ਆ।
ਜੇ ਨਾਨੀ ਨੇ ਜ਼ਿਆਦਾ ਜ਼ੋਰ ਲਾਇਆ ਨਾ, ਫੇਰ ਰਹਿ ਪਾਂਗੇ, ਜੇ ਨਾ ਲਾਇਆ ਤੇ ਫਿਰ ਰਹਿਣ ਦਾਂਗੇ।
ਆਪਾਂ ਸਵੇਰੇ ਸਵਖਤੇ ਠੰਡੇ ਠੰਡੇ ਆ ਜਾਵਾਂਗੇ।
ਚਲੋ ਠੀਕ ਆ ਮੰਮੀ।
ਚੱਲ ਫਿਰ ਤੂੰ ਤਿਆਰ ਹੋਣਾ ਵਾ ਕਿ ਜਾਂ ਕਿੱਦਾਂ? ਮੈਂ ਤਾਂ ਨਹੀਂ, ਵਧੀਆ ਜਿਹੇ ਕੱਪੜੇ ਪਾ ਲਾ।
ਨਹੀਂ, ਮੈਂ ਹੋ ਜਾਣਾ ਤਿਆਰ।
ਆਹ ਹੋ ਫਿਰ ਜਾਣਾ ਵਾ ਤਾਂ ਹੈਂ। ਤੇ ਮੈਂ ਕਿਹਾ ਪੈਸੇ ਲਿਆਏਗਾ ਤੇ ਫਿਰ ਚਵਲ ਨੂੰ ਨਾ ਪਤਾ ਲੱਗ ਜੇ।
ਉਹ ਨਹੀਂ ਨਹੀਂ, ਤੁਸੀਂ ਰੱਖ ਛੱਡਿਓ ਸਾਂਭ ਕੇ ਕਿ।
ਮੈਂ ਨਹੀਂ ਰੱਖਣੇ, ਤੂੰ ਆਪ ਹੀ ਰੱਖੀਂ, ਇਹਦੀ ਆਦਤ ਵਾ ਸ਼ਰਨ ਦੀ, ਹੱਥ ਹੁੱਥ ਮਾਰਦੀ ਆ ਨਾ, ਪਤਾ ਲੱਗ ਗਿਆ ਨਾ, ਇਹਨੇ ਦੋਸਤਾਂ ਨੇ ਛਿੰਨ ਪਾ ਦੇਣੀ।
ਚਲੋ ਕੋਈ ਗੱਲ ਨਹੀਂ, ਨਹੀਂ ਦੱਸਦੇ।
ਚੱਲ ਉੱਠ ਪੁੱਤ, ਟਾਈਮ ਨਾਲ ਜਾਈਏ। ਉੱਥੇ ਪਤਾ ਕੀ ਕਹਿਣਾ ਵਾ? ਆਖਣਾ ਵਾ ਇਹਦੀ ਨਾਨੀ ਨੀ ਗੀ ਠੀਕ, ਤਾਂ ਚੱਲੇ ਆ। ਓਦਾਂ ਇਹਨਾਂ ਨੇ ਕੋਈ ਨਾ ਕੋਈ ਸਾਡੇ ਤੇ ਸ਼ੱਕ ਕਰ ਲੈਣਾ ਈ। ਚੱਲ ਹਾਂ, ਮੁੰਡਾ ਤਾਂ ਮੰਨ ਗਿਆ, ਇਹਦੇ ਪਿਓ ਨਾਲ ਗੱਲ ਕਰ ਹੀ ਲਵਾਂ ਵੀ ਇਹ ਨਾ ਸਾਡੀ ਰਾਤ ਲੱਗ ਜੇ ਤੇ ਮਗਰ ਸਾਨੂੰ ਫੋਨ ਕਰਕੇ ਤੇ ਗੁੱਸੇ ਹੋਵੋ। ਤੇ ਕੀ ਡਏ ਜੇ ਕਰਨ?
ਤੇ ਆ ਮੱਝਾਂ ਲਿਆ ਹੈ, ਗੋਹਾ ਗਾਹਾ ਹਟਾਇਆ ਉਹਨਾਂ ਦਾ।
ਮੈਂ ਆਖਿਆ ਵੀ ਅਸੀਂ ਚੱਲੇ ਜਰੀ ਕੁ ਪਿੰਡ ਤੱਕ।
ਹੈਂ?
ਨਾਨਕੇ ਇਹਦੇ ਪਿੰਦਰ ਦੇ।
ਅੱਛਾ।
ਤੇ ਮੈਂ ਕਿਹਾ ਜੇ ਸਾਡੀ ਰਾਤ ਲੱਗ ਗਈ ਨਾ ਤੇ ਧਾਰਾਂ ਅੱਜ ਕੱਢ ਲਿਓ ਤੁਸੀਂ ਆਪੇ।
ਚੱਲ ਧਾਰਾਂ ਤੇ ਕੱਢ ਲਾਂਗੇ, ਕੋਈ ਗੱਲ ਨਹੀਂ। ਤੇ ਤੂੰ ਕਿੱਥੋਂ ਏਡੀ ਛੇਤੀ ਪ੍ਰੋਗਰਾਮ ਬਣਾ ਲਿਆ?
ਉਹ ਏਦਾਂ ਹੀ, ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਸੀ ਕੱਲ ਵੀ ਕਿ ਉਹ ਪੈਸਿਆਂ ਦਾ ਉਹਨੇ ਫੋਨ ਕੀਤਾ ਸੀ ਤੇ ਮੈਂ ਕਿਹਾ ਚੱਲ ਲੈ ਹੀ ਆਵਾਂ।
ਚੱਲ ਜਾ ਹੁਣ, ਪੈਸੇ ਪੈਸੇ ਨਾ ਬਹੁਤੇ ਕਰ, ਕੋਈ ਗੱਲ ਨਹੀਂ। ਇੱਕ ਦਿਨ ਲਾਉਣਾ ਕਿ ਦੋ ਦਿਨ?
ਇੱਕ ਦਿਨ ਹੀ ਲਾਵਾਂਗੀ। ਹੁਣ ਮੱਝਾਂ ਜਿਹੜੀਆਂ ਵਾ, ਹੁਣ ਦੁੱਧ ਦੱਧ ਘੁੱਟ ਦਿੰਦੀਆਂ ਨੇ, ਮੁੜ ਕੇ ਬਹੁਤੇ ਦਿਨ ਲਾਏ ਮੱਝ ਹੀ ਨਾ ਖਰਾਬ ਹੋ ਜੇ ਕੋਈ।
ਇੰਦਰ ਵੀ ਰਹੂਗਾ ਕਿ ਆ ਜਾਊਗਾ?
ਨਹੀਂ, ਉਹਨੂੰ ਮੈਂ ਰੱਖ ਲੈਣਾ ਨਾਲ ਹੀ।
ਚੱਲ ਇਕੱਠੇ ਆ ਜਾਓ ਕੱਲ ਨੂੰ ਮਾਂ ਪੁੱਤ।
ਸਵੇਰੇ ਠੰਡੇ ਠੰਡੇ ਆ ਜਾਵਾਂਗੇ।
ਆ ਜਾਓ, ਏਦਾਂ ਕਰ ਲਓ।
ਚਲੋ ਠੀਕ ਹੈ, ਤਾਂ ਧਾਰਾਂ ਫਿਰ ਟਾਈਮ ਨਾਲ ਕੱਢ ਲਿਓ।
ਕੱਢ ਲਾਂਗੇ ਬਾਬਾ ਧਾਰਾਂ, ਤੂੰ ਜਾਣਾ ਵਾ ਤੇ ਜਾ, ਐਵੇਂ ਹੁਣ ਫਿਕਰ ਕਰੀ ਜਾਨੀ।
ਫੀਡ ਫੂਡ ਤੇਲ ਤੂਲ ਪਾ ਲਿਓ।
ਇੰਨਾ ਫਿਕਰ ਆ ਤੇ ਫਿਰ ਨਾ ਜਾ। ਹੱਦ ਹੋਈ ਇਹਦੇ ਵਾਲੀ।
ਕਹਿੰਦੇ ਤਾਂ ਨਹੀਂ ਕੁਝ?
ਨਾ ਨਾ, ਕਹਿਣਾ ਕੀ, ਕੁਛ ਨਹੀਂ ਕਿਹਾ, ਚੱਲ ਕੋਈ ਗੱਲ ਨਹੀਂ।
ਹਾਏ ਹਾਏ, ਇਹ ਕਿੱਧਰ ਤੁਰ ਪਿਆ ਮਾਂ ਪੁੱਤ? ਨਾ ਦੱਸਿਆ ਨਾ ਕੁਛ। ਪਤਾ ਨਹੀਂ ਸਨੀ ਨੂੰ ਪਤਾ ਕਿ ਨਹੀਂ, ਪੁੱਛਾਂ ਭਲਾ ਜਾ ਕੇ।